ਜਿਹੜਾ ਰਾਣੀਪੁਰ ਦੇ ਵਿੱਚ ਅੱਜ ਖੜੇ ਆਂ ਰਾਣੀਪੁਰ ਚ ਬੜੀ ਮਾੜੀ ਗੱਲ ਹੋਈ ਆ ਜੀ ਅੱਜ ਦੀ ਜਿਹੜੀ ਗੋਲੀ ਚੱਲੀ ਆ ਇਹ ਸਾਨੂੰ ਜੋ ਮੈਨੂੰ ਸਵੇਰੇ ਪਹਿਲਾਂ ਫੋਨ ਗਿਆ ਹੈਗਾ ਉਹ ਰਾਮ ਸਰ ਸਾਹਿਬ ਗੁਰਦੁਆਰੇ ਤੋਂ ਗਿਆ ਇਹਨਾਂ ਨੇ ਮੈਨੂੰ ਕਿਹਾ ਵੀ ਇੱਥੇ ਗੋਲੀ ਚੱਲੀ ਆ ਸਾਡੇ ਲਾਗੇ ਤਾਂ ਵੀ ਕੋਈ ਗੱਲ ਹੋਈ ਆ ਤੁਸੀਂ ਪੁਲਿਸ ਨੂੰ ਕਾਲ ਕਰੋ ਮੈਂ ਮੇਜਰ ਸਿੰਘ ਨੂੰ ਐਸ ਐਚਓ ਨੂੰ 라ਵਲਪਿੰਡੀ ਫੋਨ ਕੀਤਾ ਉਹ ਆ ਗਿਆ ਮਗਰੇ 2 ਮਿੰਟ ਚ ਮੈਂ ਉਹਨਾਂ ਦੇ ਆ ਗਿਆ ਅਸੀਂ ਸਾਰੇ ਪਿੰਡ ਦੇ ਤਕਰੀਬਨ 3-400 ਬੰਦਾ ਇਕੱਠਾ ਹੋ ਗਿਆ ਉੱਥੇ ਆਣ ਕੇ ਦੇਖਿਆ ਵੀ ਦੋ ਮੋਟਰਸਾਈਕਲ ਐ ਇੱਕ ਖੜਾ ਸੀਗਾ ਤੇ ਇੱਕ ਡਿੱਗਿਆ ਪਿਆ ਸੀਗਾ ਉਹ ਫਿਰ ਉੱਥੇ ਆਣ ਕੇ ਸਾਰੀ ਗੱਲ ਦਾ ਪਤਾ ਲੱਗਾ ਕਿ ਬਹਾਨੀ ਤੋਂ ਇਹ ਬੰਦੇ ਆਏ ਆ ਮਤਲਬ ਉੱਥੇ ਕਿਸੇ ਦੀ ਰੈਕੀ ਕਰਦੇ ਸੀਗੇ ਉਹ ਅਮਰੀਕ ਸਿੰਘ ਨਾਂ ਦਾ ਇੱਕ ਉਹਦੇ ਭਈਆ ਲੱਗਾ ਸੀਗਾ ਬਿਹਾਰੀ ਉਹਨੇ ਆਪਣੇ ਮਾਲਕ ਨੂੰ ਦੱਸਿਆ ਵੀ ਜਿਹੜੇ ਆਪਣੇ ਖੂਹ ਤੇ ਕੋਈ ਰੈਕੀ ਕਰਨ ਆਉਂਦਾ ਆ ਬੰਦੇ ਉਹ ਬੰਦੇ ਠੇਕੇ ਦੇ ਸਾਹਮਣੇ ਖੜੇ ਆ ਵੀ ਤੁਸੀਂ ਆ ਜਾਓ ਛੇਤੀ ਉਹ ਮਗਰ ਗੱਡੀ ਲੈ ਕੇ ਆਏ ਆ ਉਸ ਤੋਂ ਬਾਅਦ ਉਹ ਪਈਏ ਨੇ ਇਹਨਾਂ ਦਾ ਪਿੱਛਾ ਸ਼ੁਰੂ ਕਰ ਦਿੱਤਾ ਮਗਰ ਉਹ ਮੋਟਰਸਾਈਕਲ ਤੇ ਗੱਡੀਆਂ ਤੇ ਆ ਗਿਆ ਜਦੋਂ ਇਸ ਪਸੀਮੇ ਤੇ ਸਾਡੇ ਮਾਧੋਪੁਰ ਦਾ ਤਰਾਣੀਪੁਰ ਦਾ ਪਸੀਮਾ ਜਿਹੜਾ ਪੈਂਦਾ ਆ ਇੱਥੇ ਕਮਾਦੀਆਂ ਕਾਫੀ ਆ ਇੱਥੇ ਜਦੋਂ ਆ ਗਿਆ ਤੇ ਉਹ ਜਿਹੜੇ ਮੁੰਡੇ ਆ ਜਿਹੜੇ ਦੋ ਜਾਨੇ ਸੀਗੇ ਉਹ ਮੋਟਰਸਾਈਕਲ ਖੜਾ ਕਰਕੇ ਇੱਕ ਕਮਾਂਚ ਵੜ ਕੇ ਤਾਂ ਇੱਕ ਮੋੜੇ ਦੌੜ ਪਿਆ ਉਹ ਭਈਆ ਜਿਹੜਾ ਉਹ ਮੋਟਰਸਾਈਕਲ ਲੈ ਕੇ ਜਿਹੜਾ ਮੋੜੇ ਦੌੜਿਆ ਸੀ ਉਹਦੇ ਮਗਰ ਗਿਆ ਜਦੋਂ ਮਗਰ ਗਿਆ ਤਾਂ ਉਹਨੇ ਬੰਦੇ ਨੇ ਜਾ ਕੇ ਉਹਨੂੰ ਜੱਫਾ ਮਾਰ ਲਿਆ ਮੋਟਰਸਾਈਕਲ ਸੱਟ ਕੇ ਤੇ ਉਸ ਬੰਦੇ ਕੋਲ ਪਿਸਟਲ ਸੀਗਾ ਤਾਂ ਉਹਨੇ ਉਹਦੇ ਗੋਲੀਆਂ ਚਾਰ ਗੋਲੀਆਂ ਜਿਵੇਂ ਸਾਨੂੰ ਪਤਾ ਲੱਗਾ ਵੀ ਉਹਦੇ ਚਾਰ ਗੋਲੀਆਂ ਮਾਰ ਗਿਆ ਬੜੀ ਮਾੜੀ ਗੱਲ ਆ ਕਿ ਸ਼ਰੇਆਮ ਗੁੰਡਾ ਕਰਦੀ ਪੰਜਾਬ ਦੇ ਵਿੱਚ ਗੁੰਡਾ ਰਾਜ ਕਿਉਂਕਿ ਪੰਜਾਬ ਵਿੱਚ ਲਾ ਐਂਡ ਆਰਡਰ ਨਾਲ ਦੀ ਕੋਈ ਚੀਜ਼ ਹੀ ਹੈ ਨਹੀਂ ਇਹ ਮੇਰਾ ਪਿੰਡ ਆ ਸਾਡੀ ਪੰਚਾਇਤ ਆ ਇੱਥੇ ਅਸੀਂ ਚਾਹੁੰਦੇ ਆ ਕਿ ਇਹ ਸਾਡੇ ਲੋਕ ਜੋ ਇੱਥੇ ਸਾਡੇ ਭੈਣ ਭਰਾ ਰਹਿੰਦੇ ਨੇ ਉਹ ਸ਼ਾਂਤੀ ਦੇ ਮਾਹੌਲ ਦੇ ਵਿੱਚ ਰਹਿਣ ਲੇਕਿਨ ਸ਼ਾਂਤੀ ਵਾਲੀ ਗੱਲ ਹੀ ਨਹੀਂ ਇੱਥੇ ਸ਼ਰਿਆਮ ਜਿਹੜੇ ਆ ਨੌਜਵਾਨ ਬੱਚੇ ਸਾਡੇ ਉਹ ਜਿਹੜੇ ਆ ਹਥਿਆਰ ਲਈ ਫਿਰਦੇ ਆ ਇਸ ਤੇ ਰੋਕ ਲਾਉਣੀ ਚਾਹੀਦੀ ਸਰਕਾਰ ਨੂੰ ਤੇ ਗੌਰ ਕਰਨਾ ਚਾਹੀਦਾ ਸਰਕਾਰ ਬਿਲਕੁਲ ਅਣਗੌਲੀਆਂ ਕਰ ਰਹੀ ਹੈ ਇਹਨਾਂ ਗੱਲਾਂ ਨੂੰ ਅੱਜ ਗਵਰਨਰ ਸਾਹਿਬ ਆ ਰਹੇ ਨੇ ਸਾਰੀਆਂ ਡਿਊਟੀਆਂ ਉੱਥੇ ਲੱਗੀਆਂ ਨੇ ਜਿਹੜੇ ਪੁਲਿਸ ਵਾਲੇ 2-4 ਆਏ ਸੀਗੇ ਉਹਨਾਂ ਨੇ ਜੋ ਆਪਣੀ ਕਾਰਵਾਈ ਕਰਨੀ ਸੀ ਇੱਕ ਜਿਹੜਾ ਮੁੰਡਾ ਫੜਿਆ ਆ ਉਹਨਾਂ ਚ ਜਿਹੜਾ ਫੜਿਆ ਆ ਉਹਦੀ ਵੀ ਜਿਹੜੀ ਬੋਲਵਾਣੀ ਸੀਗੀ ਬੜੀ ਅਬੈੜੀ ਸੀਗੀ ਬਹੁਤ ਮਾੜੀ ਸੀ ਮਤਲਬ ਪੁਲਿਸ ਦੇ ਨਾਲ ਵੀ ਉਹ ਸਿੱਧੀ ਤਰੀਕੇ ਨਾਲ ਕੋਈ ਗੱਲ ਨਹੀਂ ਸੀ ਕਰਦਾ ਇਸ ਕਰਕੇ ਪਛਾਣ ਵਗੈਰਾ ਉਹਨੇ ਜੋ ਦੱਸਿਆ ਸਾਡੇ ਸਾਹਮਣੇ ਜੋ ਗੱਲ ਕਰਦਾ ਸੀ ਉਹ ਅਕਲਪੁਰੇ ਦੇ ਲੱਗ ਗਈ ਕੋਈ ਪੰਡਿਆ ਉੱਥੇ ਤਾਂ ਦੱਸਦਾ ਮੈਂ ਫਲੋਰ ਦਾ ਆ ਅਕਲਪੁਰਾ ਉਹ ਬੋਲਦਾ ਫਿਆ ਸੀਗਾ ਪਰ ਉਹਦਾ ਤਾਂ ਵੈਰੀਫਾਈ ਪੁਲਿਸ ਹੀ ਕਰੂਗੀ ਵੀ ਉਹ ਹੈ ਅਸਲ ਕਿੱਥੇ ਦਾ ਕਿੰਨੇ ਕਿੰਨੇ ਵਿਅਕਤੀ ਫੜ ਹੋਏ ਜੀ ਇੱਕੋ ਹੀ ਫੜ ਹੋਇਆ ਜੀ ਤੇ ਟੋਟਲ ਕਿੰਨੇ ਵਿਅਕਤੀ ਸੀਗੇ ਉਹ ਦੋ ਜਾਣੇ ਸੀਗੇ ਦੋ ਜਾਣੇ ਕਿੰਨੀਆਂ ਗੋਲੀਆਂ ਚੱਲੀਆਂ ਇੱਥੇ ਮੌਕੇ ਤੇ ਪਤਾ ਲੱਗਾ ਜੋ ਇੱਥੇ ਬੰਦਿਆਂ ਨੇ ਦੱਸਿਆ ਜੀ ਚਾਰ ਗੋਲੀਆਂ ਚੱਲੀਆਂ ਹਾਂਜੀ ਚਾਰ ਗੋਲੀਆਂ ਚੱਲੀਆਂ ਤਿੰਨ ਉਹ ਜਿਹੜਾ ਬਿਹਾਰੀ ਸੀਗਾ ਵਰਕਰ ਉਹਦੇ ਤਿੰਨ ਲੱਗੀਆਂ ਨੇ ਇੱਕ ਗੋਲੀ ਅੱਗੇ ਪਿੱਛੇ ਲੱਗੀ ਹੋਊ ਕਿਤੇ ਮਤਲਬ ਜੋ ਦੱਸਿਆ ਇੱਥੇ ਆਵਾਜ਼ ਜਿਹਨਾਂ ਨੂੰ ਬੰਦਿਆਂ ਨੂੰ ਆਈ ਹੈ ਇੱਥੇ ਗੁਰਦੁਆਰੇ ਵੀ ਆਵਾਜ਼ ਸੁਣੀ ਆ ਉਹਨਾਂ ਨੇ ਵੀ ਦੱਸਿਆ ਵੀ ਚਾਰ ਗੋਲੀਆਂ ਪਹਿਲਾਂ ਇੱਕ ਗੋਲੀ ਚੱਲਦੀ ਆ ਉਸ ਤੋਂ ਬਾਅਦ ਅੱਧੇ ਮਿੰਟ ਤੋਂ ਬਾਅਦ ਤਿੰਨ ਗੋਲੀਆਂ ਕੱਠੀਆਂ ਚੱਲਦੀ ਸਰ ਜਿਹੜਾ ਵਿਅਕਤੀ ਸੀਗਾ ਜਿਹਦੇ ਗੋਲੀਆਂ ਲੱਗੀਆਂ ਉਹਦਾ ਨਾਮ ਵਗੈਰਾ ਉਹ ਕਿੱਥੇ ਦਾ ਰਹਿਣ ਵਾਲਾ ਪੁੱਛਤਾ ਤਾਂ ਉਹ ਬਿਹਾਰ ਦਾ ਭਈਆ ਆ ਉਹ ਉਹ ਅਮਰੀਕ ਸਿੰਘ ਬਹਾਨੀ ਜਿਹੜਾ ਹੈਗਾ ਉਹ ਉਹਦੇ ਘਰ ਮਤਲਬ ਖੂਹ ਤੇ ਕੰਮ ਕਰਦਾ ਹੈਗਾ ਉਹ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਲੈ ਕੇ ਤੁਸੀਂ ਕੀ ਦੇਖ ਰਿਹਾ ਜੇ ਕਿਹਦਾ ਦੇਖੋ ਜੀ ਕਾਨੂੰਨ ਵਾਪਸ ਤਾਂ ਹੈ ਹੀ ਨਹੀਂਗੀ ਜੇ ਆਪਾਂ ਆਪ ਸੇਫ ਨਹੀਂ ਹੈਗੇ ਜੇ ਉਹ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਸੇਫਟੀ ਵਾਲੀ ਗੱਲ ਰਹਿ ਗਈ ਆ ਕਿਉਂਕਿ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਤਾਂ ਲੋਕ ਬਾਹਰੋਂ ਆਣ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਨੇ ਇੱਥੇ ਯਾਤਰਾ ਕਰਨ ਆਉਂਦੇ ਨੇ ਇੱਥੇ ਹਰੇਕ ਤਰ੍ਹਾਂ ਦੀ ਸਹੂਲਤ ਹੈਗੀ ਪੰਜਾਬ ਦੇ ਵਿੱਚ ਲੇਕਿਨ ਪੰਜਾਬ ਦੇ ਵਿੱਚ ਲੋਕਾਂ ਦਾ ਜਿਹੜਾ ਜੀਣਾ ਆ ਉਹ ਬਾਲਾ ਵਧੀਆ ਨਹੀਂ ਹੈਗਾ ਕਿਉਂਕਿ ਜਿਹੜੀ ਅੱਜ ਕੱਲ ਜੋ ਚੱਲ ਰਿਹਾ ਆ ਉਹ ਪੁਲਿਸ ਮੈਨੂੰ ਲੱਗਦਾ ਵੀ ਉਸ ਚੀਜ਼ ਕੰਟਰੋਲ ਕਰਨ ਤੇ ਨਾਕਾਮ ਜਾ ਪਿਆ ਕਿੱਥੇ ਰਹਿੰਦੇ ਬਹਾਨੇ ਤੇ ਹੋਇਆ ਕੀ ਜਿਹੜਾ ਹਸਪੀਟਲ ਜਾਏ ਉਹ ਗੋਲੀਆਂ ਚਲਾਤਾ ਕਿਹਨੇ ਚਲਾਈਆਂ ਜੀ ਉਹ ਆਪਾਂ ਪਾਸ ਚਲਿਆ ਹੈ ਹੀ ਨਹੀਂਗਾ ਕਿੰਨੇ ਕਿੰਨੇ ਵੇ ਚਲਾਈਆਂ ਗੋਲੀਆਂ ਟਾਈਮ ਤੇ ਮੈਂ ਦੇਖਿਆ ਹੈ ਹੀ ਨਹੀਂਗਾ ਸਵੇਰੇ ਚਲਾਈਆਂ ਚ ਰਾਤ ਜ ਸਵੇਰੇ ਅੱਛਾ ਹੈ ਤੇ ਤੁਸੀਂ ਕਿੱਥੇ ਸੀਗੇ ਮੈਂ ਦੁੱਧ ਪਾਣ ਗਿਆ ਸੀ ਉਹ ਕੱਲੇ ਆਇਆ ਸੀ ਖੂਦ ਤੇ ਅਸੀਂ ਸੋਚਿਆ ਕਿ ਕੰਨ ਕੁੱਲ ਕਰਨ ਵਾਲਾ ਮੈਂ ਮਗਰ ਲਾਇਆ ਮਰਦਾਂ ਕਿਸੇ ਉਹ ਗੋਲੀ ਚਲਾਤਾ ਤੇ ਤੁਹਾਡੇ ਕਿੱਥੇ ਲੱਗੀ ਗੋਲੀ ਇੱਕ ਬਾਹ ਤੇ ਇੱਕ ਪੈਰ ਤੇ ਚੁੱਤਰ ਤੇ ਪੁਲਿਸ ਜੀ ਕਾਤ ਕੀਤੀ ਇਸ ਮਾਮਲੇ ਨੂੰ ਹਾਂ ਜੀ ਪੁਲਿਸ ਆਈ ਸੀ ਮੌਕੇ ਤੇ ਨਹੀਂ ਕੱਲ ਆਹ ਹੁਣ ਆਇਆ ਹੈ ਕਿ ਕਿੱਥੇ ਹੋਈ ਹੈ ਹਾਸ ਇਹ ਵਿਆਹ ਆਇਆ ਇਧਰ ਹਾਂਜੀ ਅ ਰਾਨੀਪੁਰ ਨੂੰ ਰਾਨੀਪੁਰ ਹਾਂਜੀ ਖੇਤਾਂ 'ਚ ਹੋਇਆ ਜਾਂ ਕਿੱਥੇ ਹਾਂਜੀ ਖੇਤਾਂ 'ਚ ਤੇ ਬੰਦੇ ਫੜ ਹੋਏਗੇ ਜਾਂ ਕਿੱਥੇ ਬੰਦੇ ਭੱਜ ਗਏ ਮੋਟਰਸਾਈਕਲ 'ਤੇ ਛੱਡ ਗਏ ਕਿੰਨੇ ਬੰਦੇ ਸੀਗੇ ਦੋ ਜਨੇ ਸੀਗੇ ਕੋਈ ਪਹਿਚਾਨ ਹੈਗੀ ਬੰਦਿਆਂ ਦੀ ਮੂੰਹ ਬੰਨੇ ਆਇਆ ਬੰਦੇ ਪਛਾਣ ਆ ਓਏ ਆ ਨਾਮ ਅਮਰੀਕ ਸਿੰਘ ਅਮਰੀਕ ਹੈ ਜੀ ਹਾਂ ਕਿਹੜੇ ਪਿੰਡ ਤੋਂ ਹਾਂਜੀ ਹਾਂਜੀ ਕਿਹੜੇ ਪਿੰਡ ਤੋਂ ਬਹਾਨੀ ਤੋਂ ਹਾਂਜੀ ਹਾਂ ਸਿਵਲ ਹਸਪੀਟਲ ਚਾਹੇ ਕੀ ਮਾਮਲਾ ਕੀ ਹੈ ਸਾਰਾ ਇਹ ਦੋ ਬੰਦੇ ਹੈ ਨਾ ਕੱਲ ਦੀ ਮੇਰੀ ਰੈਕਿੰਗ ਕਰਦੇ ਪੈ ਸੀ ਅਸੀਂ ਪੁਲਿਸ ਨੂੰ ਵੀ ਇਨਫੋਰਮ ਕੀਤਾ ਐਸਪੀ ਦਫਤਰ ਵੀ ਕੀਤਾ ਐਸਐਚਓ ਨੂੰ ਵੀ ਕੀਤਾ ਲੇਕਿਨ ਕੋਈ ਨਹੀਂ ਬੋੜਿਆ ਅੱਜ ਸਵੇਰੇ ਫੇਰ ਬੰਦੇ ਉਹ ਆਏ ਅਸੀਂ ਉਹਨਾਂ ਦਾ ਪਿੱਛਾ ਕੀਤਾ ਪਿੱਛਾ ਕਰਦੇ ਕਰਦੇ ਇਹ ਮੇਰਾ ਮੇਰਾ ਪੁੱਤ ਹੀ ਆ ਹਾਂਜੀ ਇਹ ਮਗਰ ਜਾਂਦਾ ਸੀ ਮੋਟਰਸਾਈਕਲ ਤੇ ਤਾਂ ਉਹ ਮੋਟਰਸਾਈਕਲ ਸੱਟ ਕੇ ਤਾਂ ਇਹਦੇ ਗੋਲੀਆਂ ਤਿੰਨ ਮਾਰ ਕੇ ਦੌੜ ਗਏ ਉਹ ਵਿਅਕਤੀ ਵਰਦਾ ਪਛਾਣ ਜਾਏ ਬੰਦੇ ਸਾਨੂੰ ਕੋ ਵੀਡੀਓ ਹੈਗੀਆਂ ਉਹਦੀਆਂ ਜੀ ਅੱਛਾ ਜੀ ਨੰਗੇ ਮੁੰਦੀਆਂ ਵੀਡੀਓ ਵੀ ਇਸ ਕੱਲ ਦੀਆਂ ਬਣਾ ਕੇ ਰੱਖੀਆਂ ਲੇਕਿਨ ਕੋਈ ਪਹੁੰਚਿਆ ਹੀ ਨਹੀਂ ਦਈਏ ਕਿ ਇਹਨੂੰ ਅੱਛਾ ਜੀ ਤੇ ਕਿੰਨੇ ਕ ਵਜੇ ਹੋਇਆ ਹਾਸਾ ਇਹ ਤਕਰੀਬਨ 7:00 ਵਜੇ ਦਾ ਅੱਜ ਸਵੇਰੇ ਹਾਂਜੀ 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 ਸਵੇਰੇ 7:00 ਤੇ ਸਵੇਰੇ 7:00 ਅਸੀਂ ਇੱਥੇ ਸ਼ਿਬਲੋਸਪਰਕ ਪਹੁੰਚ ਗਏ ਆ ਜਿਹਦੇ ਗੋਲੀਆਂ ਲੱਗੀਆਂ ਉਹਦਾ ਨਾਮ ਕੀ ਆ ਕਿੱਥੇ ਦਾ ਰਹਿਣ ਵਾਲਾ ਏ ਉਹਦਾ ਉਹਦਾ ਨਾਮ ਅਰुण ਕੁਮਾਰ ਆ ਇਹ 25 ਸਾਲ ਕੋ ਮੇਰੇ ਮੇਰੇ ਕੋਲੇ ਰਹਿੰਦਾ ਸਾਰੇ ਡਾਕੂਮੈਂਟ ਮੇਰੇ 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 ਐਡਰੈਸ ਤੇ ਆ ਤੇ ਗੋਲੀਆਂ ਲੱਗੀਆਂ ਕਿੱਥੇ ਇਹਦੇ ਗੋਲੀਆਂ ਇੱਕ ਬਾਹਾਂ ਤੇ ਲੱਗੀ ਆ ਇੱਕ ਲੱਤ ਤੇ ਲੱਗੀ ਆ ਇੱਕ ਅੱਛੀ ਤਰ੍ਹਾਂ ਨੇ ਮਗਲੇ ਪਾਸੇ ਲੱਗੀ ਆ ਅੱਛਾ ਤੇ ਕੋਈ ਪਹਿਚਾਨ ਜਾਏ ਬੰਦੇ ਵਿਅਕਤੀ ਪਹਿਚਾਨ ਚ ਨਹੀਂ ਆਇਆ ਤੇ ਜਿਹਾ ਸੋਧਾ ਨੰਗੇ ਮੂੰਹ ਦੀਆਂ ਫੋਟੋ ਸਾਡੇ ਕੋਲ ਹੈਗੀਆਂ ਠੀਕ ਹੈ ਜੀ ਤੇ ਪੁਲਿਸ ਕਾਰਵਾਈ ਕੀਤੀ ਇਸ ਮਾਮਲੇ ਨੂੰ ਹਾਂਜੀ ਪੁਲਿਸ ਨੂੰ ਸੋਚਣਾ ਸੀ ਕੱਲ ਦਾ ਕੀਤਾ ਜੀ ਅੱਜ ਆਈ ਸੀ ਮੌਕੇ ਤੇ ਬੋਲਣ ਹੁਣ ਹੁਣ ਸਾਨੂੰ ਰਾਹ ਚ ਆਉਂਦਿਆਂ ਨੂੰ ਬਰਨੀ ਜਾਂਦੇ ਟੱਕਰੇ ਆ ਤੇ ਹੋਇਆ ਕਿੱਥੇ ਹੱਸ ਸਰ ਇਹ ਰਾਮਸਰ ਗੁਰਦੁਆਰੇ ਦੇ ਕੋਲ ਹੋਇਆ ਇਹ ਸ਼ੋਵਰ ਰੋਡ ਤੇ ਅੱਚੇ ਦੇ ਜਾ ਕਿਹੜੇ ਪਿੰਡ ਗਾਣੀਪੁਰ ਗਾਣੀਪੁਰ ਤੋਂ ਬੋਵਾ ਚ 10 ਵਸ